ਉਹ ਸਟੇਜਾਂ ਤੇ ਬੈਠੇ ਆ, ਅਸੀਂ ਥੱਲੇ ਬੈਠੇ ਆ।
ਜ਼ਿਲ੍ਹਾ ਪ੍ਰਧਾਨ ਹੁੰਦਾ ਬਲਾਕਾਂ ਦੇ ਸਿਰ।
ਉਹ ਮੇਰੇ ਭਰਾ।
ਭਰਾ ਦੇ ਭਰਾ।
ਇਹ ਭਰਾਵਾਂ ਸਤਿਕਾਰ ਬਣਨਾ ਚਾਹੀਦਾ ਭਰਾਵਾਂ ਵਾਲਾ। ਵੇਖ ਸਾਡੀਆਂ ਪੀੜ੍ਹੀਆਂ ਵੇਖ, ਅਠਾਸੀ ਤੋਂ ਲੈ ਕੇ ਰੈਲੀਆਂ ਕਰਾਉਂਦੇ ਫਿਰਦੇ ਆ ਤੇ ਅੱਜ ਸਾਨੂੰ ਬੈਠਣਾ ਪਿਆ ਥੱਲੇ। ਸੰਗਠਨ ਕੀ ਮਜ਼ਬੂਤ ਕਰਿਆ।
ਸਾਡੇ ਅਸਤੀਫੇ ਲੈ ਲਓ।
ਸੀ ਫਿਰ ਕਿਤੇ ਬਾਪੂ ਲੈ ਲੈ ਸੇਵਾ ਬਹੁਤ ਕਰਨੀ, ਸਾਨੂੰ ਪਾਰਟੀ ਨੇ ਬਹੁਤ ਸਤਿਕਾਰ ਦਿੱਤਾ, ਸੇਵਾ ਟਾਈਮ ਤੇ ਪਰ ਜਾਏ ਦੇ ਨਾ ਸਾਡੇ ਕੋਲ ਜਾਏ ਢੂਈ ਮਾਰ ਮੰਨੇ ਨੇ ਆਪਾਂ ਕੰਮ ਨਹੀਂ ਕਰਦੇ, ਆਪਾਂ ਸਰਕਾਰ ਨਹੀਂ ਆਪਾਂ ਸਰਕਾਰ ਕਰਾਉਣਾ ਅਠਾਰਾਂ
ਨਹੀਂ, ਸਾਡੇ ਕਰਕੇ ਸਾਨੂੰ ਪਤਾ ਨਹੀਂ ਵੀ ਨਹੀਂ। ਹੁਣ ਅੱਗੇ ਤੋਂ ਮੈਂ ਆਪੇ ਕਰੂੰਗਾ।
ਚੀਮਾ ਸਾਹਿਬ, ਬੇਨਤੀ ਹੈ।
ਨਹੀਂ ਨਹੀਂ, ਬੇਨਤੀ ਨਹੀਂ।
ਦੇਖੋ, ਬੇਨਤੀ ਸਾਡੀ, ਦੇਖੋ ਅਸੀਂ ਬਲਾਕ ਪ੍ਰਧਾਨ ਹਾਂ।
ਛੇ, ਮੈਂ ਅੱਗੇ ਕਿਹਾ ਪ੍ਰਧਾਨ ਨੂੰ, ਛੇ ਬਲਾਕ ਪ੍ਰਧਾਨ
ਚੁਰਾਸੀ ਚ ਮੇਰੇ ਪਿਤਾ ਜੀ ਬਲਾਕ ਦੇ ਪ੍ਰਧਾਨ ਸੀ, ਅੱਜ ਉਹਦਾ ਬੇਟਾ ਵੀ ਚੁਰਾਸੀ ਤੋਂ ਲੈ ਕੇ ਅੱਜ ਤੱਕ ਬਲਾਕ ਦਾ ਪ੍ਰਧਾਨ ਹੈ। ਵੇਖੋ, ਅਸੀਂ ਸੇਵਾ ਕਰਦੇ ਹਾਂ ਤੇ ਤਨ ਮਨ ਦੀ। ਜੇ ਸਾਡਾ ਸਰਕਾਰ ਹੀ ਨਹੀਂ, ਤਿੰਨੇ ਬਲਾਕ ਪ੍ਰਧਾਨ
ਤੁਸੀਂ- ਤੁਸੀਂ ਦੋਵੇਂ ਜਣੇ ਸ਼ਹਿਰੀ ਵੀ ਹੈ ਨਾ।
ਹਾਂਜੀ, ਤਿੰਨੇ ਆ, ਤਿੰਨੇ ਆ, ਤਿੰਨੇ ਆ, ਸਰਕਾਰ ਅਸੀਂ ਆਪ ਸੇਵਾ ਕਰਦੇ ਹਾਂ।